ਆਏ ਦਿਨ ਵਿਦੇਸ਼ੀ ਧਰਤੀ ਤੋਂ ਖਬਰ ਸਾਹਮਣੇ ਆਉਂਦੀ ਹੈ ਕਿ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਕਿਸੇ ਵੀ ਕਾਰਨ ਕਰਕੇ। ਅਜਿਹੇ ਦੇ ਵਿੱਚ ਇੱਕ ਹੋਰ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਵਿਦੇਸ਼ੀ ਧਰਤੀ ਉੱਤੇ ਤਿੰਨ ਬੱਚਿਆਂ ਦੇ ਪਿਓ ਦੀ ਮੌਤ ਹੋ ਗਈ ਹੈ। ਜੀ ਹਾਂ, ਖਬਰ ਜਿਹੜੀ ਹੈਗੀ ਮਾਛੀਵਾੜਾ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਿੰਨ ਬੱਚਿਆਂ ਦੀ ਮਾਂ ਅਤੇ ਜੋ ਇਸ ਦੇ ਵਿੱਚ ਜੋ ਬੱਚੇ ਹੈਗੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਅਜਿਹੇ ਦੇ ਵਿੱਚ ਜਾਣਕਾਰੀ ਸਾਹਮਣੇ ਇਹ ਆ ਰਹੀ ਹੈ ਕਿ ਕਰੀਬ ਪੰਜ ਤੋਂ ਛੇ ਮਹੀਨੇ ਪਹਿਲਾਂ ਹੀ ਜੋ ਪਿਓ ਹੈਗਾ ਉਹ ਵਿਦੇਸ਼ ਗਿਆ ਸੀ ਤਾਂ ਜੋ ਉੱਥੇ ਜਾ ਕੇ ਚੰਗੀ ਕਮਾਈ ਕਰ ਸਕੇ ਤੇ ਆਪਣੇ ਬੱਚਿਆਂ ਦਾ ਭਵਿੱਖ ਸੁਨਹਿਰਾ ਕਰ ਸਕੇ, ਆਪਣੀ ਪਤਨੀ ਨੂੰ ਵਧੀਆ ਜ਼ਿੰਦਗੀ ਦੇ ਸਕੇ ਤੇ ਆਪਣੀ ਮਾਤਾ ਦਾ ਵੀ ਧਿਆਨ ਰੱਖ ਸਕੇ। ਪਰ ਉੱਥੇ ਯਾਨੀ ਅਮਰੀਕਾ ਦੇ ਵਿੱਚ ਜੋ ਮ੍ਰਿਤਕ ਨੌਜਵਾਨ ਹੈ ਉਹ ਗਿਆ ਸੀ, ਲੇਕਿਨ ਰਾਹ ਦੇ ਵਿੱਚ ਹੀ ਅਜਿਹਾ ਸੜਕ ਹਾਦਸਾ ਵਾਪਰਿਆ ਕਿ ਮੌਕੇ ਤੇ ਉਸ ਦੀ ਮੌਤ ਹੋ ਗਈ। ਹਾਲਾਂਕਿ ਉਸ ਦੇ ਨਾਲ ਹੋਰ ਵੀ ਜੋ ਸਾਥੀ ਸੀਗੇ ਉਹ ਮੌਜੂਦ ਸੀਗੇ, ਜਿਨ੍ਹਾਂ ਨੂੰ ਸੱਟਾਂ ਜ਼ਰੂਰ ਲੱਗੀਆਂ ਨੇ ਪਰ ਉਹਨਾਂ ਦੀ ਹਾਲਤ ਬਿਲਕੁਲ ਠੀਕ ਹੈ। ਲੇਕਿਨ ਇਸ ਨੌਜਵਾਨ ਦੀ ਮਾਛੀਵਾੜਾ ਸਾਹਿਬ ਦਾ ਰਹਿਣ ਵਾਲਾ ਸੀ, ਜਿਸ ਦੀ ਕੀ ਮੌਤ ਹੋ ਗਈ ਹੈ। ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਹੰਬੋਵਾਲ ਦਾ ਇਹ ਨੌਜਵਾਨ ਰਹਿਣ ਵਾਲਾ ਸੀਗਾ, ਜੋ ਕਿ ਕਰੀਬ-ਕਰੀਬ ਤਰਤਾਲੀ ਸਾਲ ਦਾ ਸੀਗਾ। ਪ੍ਰੀਤਮ ਸਿੰਘ ਪ੍ਰੀਤੀ ਵਜੋਂ ਇਸ ਦੀ ਪਛਾਣ ਹੋਈ ਹੈਗੀ। ਚੰਗੇ ਭਵਿੱਖ ਦੇ ਲਈ ਅਮਰੀਕਾ ਗਿਆ ਸੀ। ਨੈਸ਼ਵਿਲ ਸ਼ਹਿਰ ਵਿਖੇ ਉਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਪ੍ਰੀਤਮ ਸਿੰਘ ਜੋ ਕਿ ਹੰਬੋਵਾਲ ਵਿਖੇ ਲੱਕੜ ਮਿਸਤਰੀ ਦਾ ਪਹਿਲਾਂ ਕੰਮ ਕਰਦਾ ਸੀ, ਫਿਰ ਉਸ ਤੋਂ ਬਾਅਦ ਕਿਸੇ ਵੀ ਤਰੀਕੇ ਦੇ ਨਾਲ ਪੈਸੇ ਜੋੜ ਕੇ ਵਿਦੇਸ਼ ਗਿਆ, ਅਮਰੀਕਾ ਵਿੱਚ ਗਿਆ। ਤੇ ਨਾਲ ਹੀ ਇਸ ਦੇ ਵਿੱਚ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਬੀਤੇ ਦਿਨੀ ਉਹ ਕੁਝ ਨੌਜਵਾਨਾਂ ਦੇ ਨਾਲ ਕਾਰ ਦੇ ਵਿੱਚ ਸਵਾਰ ਹੋ ਕੇ ਕਿਤੇ ਕੰਮ ਦੇ ਲਈ ਜਾ ਰਿਹਾ ਸੀ, ਲੇਕਿਨ ਅਚਾਨਕ ਉਸ ਦੀ ਕਾਰ ਜੋ ਹੈ ਟਰਾਲੇ ਦੇ ਨਾਲ ਟੱਕਰ ਵੱਜ ਜਾਂਦੀ ਹੈਗੀ, ਜਿਸ ਦੇ ਕਾਰਨ ਮੌਕੇ ਤੇ ਹੀ ਪ੍ਰੀਤਮ ਦੀ ਮੌਤ ਹੋ ਜਾਂਦੀ ਹੈ। ਤੇ ਇਸ ਬਾਬਤ ਅੱਜ ਤੜਕੇ ਹੀ ਪਰਿਵਾਰ ਵਾਲਿਆਂ ਨੂੰ ਖਬਰ ਮਿਲੀ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਪ੍ਰੀਤਮ ਸਿੰਘ ਪ੍ਰੀਤੀ ਦੇ ਪਿਤਾ ਜੋ ਹੈ ਉਹਨਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਤੇ ਉਸ ਦੀ ਪਤਨੀ ਤੇ ਮਾਤਾ ਪਿੰਡ ਹੰਬੋਵਾਲ ਵਿਖੇ ਰਹਿੰਦੇ ਸੀ, ਤਿੰਨ ਬੱਚੇ ਵੀ ਨੇ। ਤੇ ਅਜਿਹੇ ਦੇ ਵਿੱਚ ਪਰਿਵਾਰ ਵਾਲਿਆਂ ਦੇ ਵਿੱਚ ਦੁੱਖਾਂ ਦਾ ਪਹਾੜ ਜੋ ਹੈ ਟੁੱਟ ਪਿਆ ਹੈਗਾ। ਪਰਿਵਾਰ ਵਾਲਿਆਂ ਦੇ ਨਾਲ ਦੀ ਜੇਕਰ ਗੱਲ ਕਰੀਏ ਤਾਂ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਪਰਿਵਾਰ ਦੀ ਸਥਿਤੀ ਬਹੁਤ ਚੰਗੀ ਨਹੀਂ ਹੈਗੀ ਆ, ਬਹੁਤ ਮੁਸ਼ੱਕਤ ਕਰਕੇ ਵਿਦੇਸ਼ ਗਿਆ ਸੀ ਤਾਂ ਜੋ ਉੱਥੇ ਜਾ ਕੇ ਪੈਸੇ ਜੋੜ ਕੇ ਆਪਣੇ ਬੱਚਿਆਂ ਦਾ ਭਵਿੱਖ ਸੁਨਹਿਰਾ ਕਰ ਸਕੇ, ਪਰ ਅਜਿਹੇ ਦੇ ਵਿੱਚ ਇੱਕੋਦਮ ਮੌਤ ਦੀ ਖਬਰ ਦੇ ਕਾਰਨ ਪਰਿਵਾਰ ਨੂੰ ਹੁਣ ਰੋਜ਼ੀ ਰੋਟੀ ਦਾ ਵੀ ਔਖਾ ਹੋ ਗਿਆ। ਅਜਿਹੇ ਦੇ ਵਿੱਚ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ। ਕੀ ਕੁਝ ਕਹਿਣਾ ਹੈ ਪਿੰਡ ਵਾਸੀ ਤੇ ਸਰਪੰਚ ਦਾ, ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਹਾਂ।
ਵੀ ਰਾਤ ਉਹਦਾ ਨਾ ਕਿਸੇ ਟਰਾਲੇ ਨਾਲ ਐਕਸੀਡੈਂਟ ਹੋਇਆ ਤੇ ਉਹਦੀ ਮੌਤ ਹੋ ਗਈ। ਦੋ ਤਿੰਨ ਮੁੰਡੇ ਨਾਲ ਉਹਦੇ ਹੋਰ ਸੀਗੇ ਤੇ ਉਹਨਾਂ ਦੀ ਸੱਟਾਂ ਲੱਗੀਆਂ ਪਰ ਬਚ ਗਏ ਉਹ।
ਤੇ ਉਹੀ ਮੁੰਡਾ ਸੀਗਾ, ਕਮਾਈ ਦਾ ਸਾਧਨ ਸੀਗਾ ਘਰ ਦਾ, ਤੇ ਉਹ ਮੁੰਡੇ ਦੀ ਵੀ ਅੱਜ ਡੈਥ ਹੋ ਗਈ। ਕਿੱਥੇ ਤਾਂ ਉਹਨੇ ਚਾਰ ਪੈਸੇ ਕਮਾ ਕੇ ਘਰ ਭੇਜਣੇ ਸੀ, ਕਿੱਥੇ ਅੱਜ ਲਾਸ਼ ਹੋਣੀ ਉਹਦੀ। ਲਾਸ਼ ਵੀ ਨਹੀਂ ਆਉਣੀ ਹੈਗੀ। ਲਾਸ਼ ਵਾਸਤੇ ਵੀ ਜੇ ਬੋਡੀ ਮੰਗਾਉਂਦੇ ਆ ਤਾਂ ਕਹਿੰਦੇ ਲੱਖਾਂ ਰੁਪਏ ਲੱਗਦੇ ਆ, ਪੱਚੀ ਤੀਹ ਲੱਖ ਰੁਪਏ ਲੱਗ ਜਾਂਦਾ। ਹੁਣ ਗਰੀਬ ਪਰਿਵਾਰ ਆ, ਕਿਹੜਾ ਪੱਚੀ ਲੱਖ ਦ- ਦਊਗਾ, ਤੀਹ ਲੱਖ ਦਊਗਾ? ਤੇ ਹੁਣ ਅਸੀਂ ਤਾਂ ਹੁਣ ਸਾਰੇ ਪਿੰਡ ਵਾਲਿਆਂ ਨੇ ਇਹੀ ਸਲਾਹ ਕੀਤੀ ਆ ਵੀ ਗਰੀਬ ਪਰਿਵਾਰ ਹੋਣ ਕਰਕੇ ਆਪਾਂ ਬੋਡੀ ਦਾ ਲਾਸ਼ ਮੰਗਾ ਨਹੀਂ ਸਕਦੇ। ਅਸੀਂ ਤਾਂ ਹੁਣ ਸਰਕਾਰ ਨੂੰ ਬੇਨਤੀ ਕਰ ਸਕਦੇ ਹਾਂ ਵੀ ਇਹ ਪਰਿਵਾਰ ਦੀ ਮਾੜੀ ਮੋਟੀ ਸੁਣ ਲਓ ਜੀ, ਸੁਣ ਹੁੰਦੀ ਆ।
ਨੌਜਵਾਨ ਮੁੰਡਾ ਬੜਾ ਸੂਝਵਾਨ ਸੀਗਾ ਤੇ ਤਿੰਨ ਬੱਚੇ ਆ ਉਹਦੇ, ਹਲੇ ਥੋੜੀ ਉਮਰ ਆ ਉਹਨਾਂ ਦੀ। ਰੋਜੀ ਰੋਟੀ ਲਈ ਬਾਹਰ ਗਏ ਸੀਗੇ ਤੇ ਤਕਰੀਬਨ ਪੰਜ ਛੇ ਮਹੀਨੇ ਹੋਏ ਆ ਉਹਨਾਂ ਨੂੰ ਗਿਆ ਨੂੰ ਹਲੇ, ਤੇ ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਐਕਸੀਡੈਂਟ ਹੋ ਗਿਆ ਤਾਂ ਉੱਥੇ ਮੌਤ ਹੋ ਗਈ ਆ। ਸਾਡੀ ਸਰਕਾਰ ਨੂੰ ਇਹ ਅਪੀਲ ਆ ਵੀ ਬੱਚੇ ਨਿਆਣੇ ਬੱਚਿਆਂ ਵਾਲੇ ਬਿਲਕੁਲ ਇਹਨਾਂ ਦੀ ਕੋਈ ਸਹਾਇਤਾ ਤੇ ਦਿੱਤੀ ਜਾਵੇ, ਕੋਈ ਇਹਨਾਂ ਦੀ ਵੀ ਜਿਹੜਾ ਇਹਨਾਂ ਨੂੰ ਕੋਈ ਬੱਚਿਆਂ ਨੂੰ ਕੋਈ ਨੌਕਰੀ ਦਿੱਤੀ ਜਾਵੇ, ਪੜ੍ਹੇ ਲਿਖੇ ਬੱਚੇ ਆ। ਤਾਂ ਸਾਡੀ ਇਹੀ ਅਪੀਲ ਆ ਜੀ ਇਹਨਾਂ ਨੂੰ ਸਰਕਾਰ।
ਨੌਜਵਾਨ ਨੌਜਵਾਨ ਦੀ ਕਿੰਨੀ ਉਮਰ ਸੀ?
ਉਮਰ ਇਹਦੀ ਬਿਆਲੀ ਸਾਲ, ਬਿਆਲੀ ਤਰਤਾਲੀ ਸਾਲ ਦੀ ਉਮਰ ਸੀਗੀ ਜੀ।
ਬਿਆਲੀ ਤਰਤਾਲੀ ਸਾਲ ਦੀ।
ਕਿੰਨਾ ਟਾਈਮ ਹੋ ਗਿਆ ਸੀ?
ਇਹਨਾਂ ਨੂੰ ਤਕਰੀਬਨ ਜੀ ਪੰਜ ਛੇ ਮਹੀਨੇ ਹੋਏ ਸੀ ਗਿਆਂ ਨੂੰ।
ਵੀ।
ਦਿਨ ਵਿਦੇਸ਼ੀ ਧਰਤੀ ਤੋਂ ਮੌਤ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਜਿਸ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ, ਕਿਉਂਕਿ ਮਾਪੇ ਬਹੁਤ ਵੱਡੀ ਮਜਬੂਰੀ ਹੁੰਦੀ ਹੈ ਜਿਸ ਦੇ ਕਾਰਨ ਉਹਨਾਂ ਨੂੰ ਮਜਬੂਰੀ ਦੇ ਵਿੱਚ ਵਿਦੇਸ਼ ਦੇ ਵਿੱਚ ਆਪਣੇ ਪੁੱਤ ਨੂੰ ਭੇਜਣਾ ਪੈਂਦਾ ਹੈ ਤਾਂ ਜੋ ਉਹਨਾਂ ਦਾ ਭਵਿੱਖ ਵੀ ਸੁਨਹਿਰਾ ਹੋ ਸਕੇ। ਅਜਿਹੇ ਦੇ ਵਿੱਚ ਨਸ਼ਿਆਂ ਕਰਕੇ, ਓਵਰਡੋਜ਼ ਦੇ ਕਾਰਨ ਜਾਂ ਫਿਰ ਕੋਈ ਨਦੀ 'ਚ ਛਾਲ ਮਾਰ ਮਾਰ ਲੈਂਦਾ ਤੇ ਨਾਲ ਹੀ ਕਈਆਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਇਹ ਅਜਿਹੀ ਇੱਕ ਵੱਡੀ ਖਬਰ, ਦੁਖਾਂਤ ਭਰੀ ਖਬਰ ਜਿਹੜੀ ਹੈਗੀ ਸਾਹਮਣੇ ਆਈ ਹੈ ਮਾਛੀਵਾੜਾ ਸਾਹਿਬ ਤੋਂ, ਜਿੱਥੇ ਕਿ ਤਿੰਨ ਪਿਓ ਦੇ ਪੁੱਤ ਦੀ ਮੌਤ ਹੋ ਗਈ ਹੈਗੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਜੋ ਪਿਓ ਹੈਗਾ ਆ ਉਹ ਬਹੁਤ ਹੀ ਸੁਪਨੇ ਸੰਜੋ ਕੇ ਜੋ ਕਿ ਵਿਦੇਸ਼ ਗਿਆ ਸੀ। ਵਿਦੇਸ਼ ਜਾ ਕੇ ਉਸਨੇ ਸੋਚਿਆ ਸੀ ਕਿ ਉਸਦੇ ਜਿਹੜੇ ਬੱਚੇ ਹੈਗੇ ਉਹਨਾਂ ਦਾ ਭਵਿੱਖ ਸੁਨਹਿਰਾ ਹੋ ਜਾਵੇਗਾ, ਕਿਉਂਕਿ ਜੋ ਇਸ ਦੇ ਵਿੱਚ ਜੋ ਪਿਓ ਹੈ ਉਸਦੇ ਪਿਓ ਦੀ ਪਹਿਲਾਂ ਹੀ ਮੌਤ ਹੋ ਚੁੱਕੀ, ਘਰ ਦੇ ਵਿੱਚ ਕੋਈ ਵੀ ਰੋਜ਼ੀ ਰੋਟੀ ਲਈ ਪੈਸੇ ਕਮਾਉਣ ਵਾਲਾ ਨਹੀਂ ਸੀ। ਤਾਂ ਹੁਣ ਇੱਕੋ ਇੱਕ ਆਸ ਸੀ ਪਰਿਵਾਰ ਨੂੰ ਕਿ ਹੁਣ ਰੋਜ਼ੀ ਰੋਟੀ ਦਾ ਵਧੀਆ ਜੁਗਾੜ ਹੋ ਚੁੱਕਿਆ ਹੈਗਾ, ਕਿਉਂਕਿ ਵਿਦੇਸ਼ ਦੇ ਵਿੱਚ ਘਰ ਦਾ ਜੀ ਜਾ ਚੁੱਕਿਆ, ਤਾਂ ਉੱਥੇ ਜਾ ਕੇ ਹੁਣ ਭਵਿੱਖ ਉਹਨਾਂ ਦਾ ਵੀ ਸੁਨਹਿਰਾ ਹੋ ਜਾਵੇਗਾ। ਲੇਕਿਨ ਹੁਣ ਪਰਿਵਾਰ ਵਾਲਿਆਂ ਨੂੰ ਵੀ ਰੋਜ਼ੀ ਰੋਟੀ ਦਾ ਔਖਾ ਹੋਇਆ ਪਿਆ। ਦੂਜੇ ਪਾਸੇ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਜੋ ਪਰਿਵਾਰ ਵਾਲੇ ਨੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਦੇ ਵੱਲੋਂ ਮਦਦ ਕੀਤੀ ਜਾਵੇ, ਕਿਉਂਕਿ ਹੁਣ ਮ੍ਰਿਤਕ ਦੇ ਪੰਜਾਬ ਦੇ ਵਿੱਚ ਲਿਆਉਣ ਦੇ ਲਈ ਵੀ ਕਾਫੀ ਪੈਸੇ ਲੱਗ ਰਹੇ ਨੇ ਤੇ ਪਰਿਵਾਰ ਦੇ ਕੋਲ ਇੰਨੇ ਪੈਸੇ ਨਹੀਂ ਹੈ ਕਿ ਉਹ ਇਸ ਦਾ ਜੁਗਾੜ ਕਰ ਸਕਣ, ਕਿਉਂਕਿ ਪੰਜ ਛੇ ਮਹੀਨੇ ਪਹਿਲਾਂ ਹੀ ਪੈਸਿਆਂ ਦਾ ਜੁਗਾੜ ਕਰਕੇ ਵਿਦੇਸ਼ ਜੋ ਹੈ ਪ੍ਰੀਤਮ ਗਿਆ ਸੀ, ਅਮਰੀਕਾ ਦੇ ਵਿੱਚ ਗਿਆ ਸੀ। ਤਾਂ ਹੁਣ ਸਰਕਾਰ ਦੇ ਕੋਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਇਸ ਜੋ ਪੀੜਤ ਪਰਿਵਾਰ ਹੈ ਉਸ ਦੀ ਬਾਂਹ ਫੜੀ ਜਾਵੇ।